ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਦੀ ਕੌਮ ਦੇ ਯੋਧੇ ਹਰੀ ਸਿੰਘ ਨਲੂਏ ਵਰਗੇ, ਮਾਈ ਭਾਗੋ ਵਰਗੀਆਂ ਸਾਡੀਆਂ ਮਾਈਆਂ ਤੇ ਭੈਣਾਂ, ਤੇ ਅੱਜ ਅਸੀਂ ਉਸ ਕੌਮ ਦੇ ਯੋਧੇ ਤੇ ਬਣ ਕੇ ਸਾਡਾ ਹਾਲ ਜਿਹੜਾ ਹੈਗਾ। ਬਹੁਤ ਸਤਿਕਾਰਯੋਗ ਮੇਰੇ ਸਾਰੇ ਮੇਰੇ ਵੱਡੇ ਵੀਰ ਸਰਦਾਰ ਗੁਰਚਰਨ ਸਿੰਘ ਜੀ ਅਟਵਾਲ, ਲੋਕ ਜਨ ਸ਼ਕਤੀ ਪਾਰਟੀ ਦੇ ਵਾਈਸ ਪ੍ਰਧਾਨ ਨੇ, ਪਰ ਦਰਦ ਹੈ ਦਲਿਤਾਂ ਵਾਸਤੇ, ਦਲਿਤ ਆਗੂ ਆ। ਕਈ ਵਾਰੀ ਇਹ ਵੀ ਗੱਲ ਹੋ ਜਾਂਦੀ ਹੈ ਇੱਥੇ ਵੀ ਸਿਆਸੀ ਗੱਲ ਨਾ ਹੋਵੇ, ਸਿਆਸੀ ਭਾਈ ਕੋਈ ਕੰਮ ਨਾ ਹੋਵੇ, ਸਿਆਸੀ ਵਾਹ ਨਾ ਹੋਵੇ, ਪਰ ਜਿੰਨਾ ਚਿਰ ਤੁਸੀਂ ਸਿਆਸਤ ਦੇ ਵਿੱਚ ਨਹੀਂ ਆਉਂਦੇ, ਸਿਆਸਤ ਵਾਲੀਆਂ ਮੱਲਾਂ ਨਹੀਂ ਮਾਰਦੇ, ਓਨਾ ਚਿਰ ਸਾਨੂੰ ਕੁਝ ਨਹੀਂ ਕਿਸੇ ਦਾ ਬਣਨਾ। ਬਹੁਤ ਸਤਿਕਾਰਯੋਗ ਸਾਡੇ ਸਾਰੇ ਡਾਕਟਰ ਸਾਹਿਬ ਆ, ਜ਼ਿਲ੍ਹਾ ਪ੍ਰਧਾਨ, ਸਾਡੇ ਸਤਿਕਾਰਯੋਗ ਮੇਰੇ ਵੀਰ ਨੇ ਵਾਹਵਾ ਕਾਫੀ ਕੁਝ ਤੁਹਾਨੂੰ ਦੱਸਿਆ। ਮੈਂ ਆਪਣਾ ਨਾਮ ਤੁਹਾਨੂੰ ਫੇਰ ਦੱਸ ਦੇਣਾ, ਬੋਹੜ ਸਿੰਘ ਘਾਰੂ, ਨੈਸ਼ਨਲ ਦਲਿਤ ਮਹਾ ਪੰਚਾਇਤ ਦਾ ਮੈਂ ਵਾਈਸ ਚੇਅਰਮੈਨ ਪੰਜਾਬ ਦਾ। ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਕਿਰਨਜੀਤ ਸਿੰਘ ਪੰਜਾਬ ਦੇ ਪ੍ਰਧਾਨ ਆ, ਜਿਹੜੇ ਸਾਰੀ ਪੂਰੇ ਪੰਜਾਬ ਦੀ ਗੇਮ ਨੂੰ ਸੰਭਾਲਦੇ। ਡਾਕਟਰ ਜਸਕਰਨ ਸਿੰਘ ਜੀ ਮਨੁੱਖੀ ਅਧਿਕਾਰ, ਇੱਕ ਇਹਨਾਂ ਕੋਲ ਚੈਨਲ ਵੀ ਆ ਹੋਮ ਮਿਨਿਸਟਰ ਦੇ, ਜਿਵੇਂ ਮਨੁੱਖੀ ਅਧਿਕਾਰਾਂ ਦੇ ਆਗੂ ਵੀ ਹੈ, ਚੇਅਰਮੈਨ ਹੈ, ਇਹ ਬਹੁਤ ਸਤਿਕਾਰਯੋਗ ਹੈ। ਇਹਦੀਆਂ ਖਬਰਾਂ ਖਬਰਾਂ ਵੀ ਲੱਗਦੀਆਂ ਰਹਿੰਦੀਆਂ, ਤੁਹਾਨੂੰ ਪਤਾ ਹੈ। ਇਸ ਕਰਕੇ ਅੱਜ ਜਿਹੜਾ
ਉਹ ਸੱਚੇ ਪਾਤਸ਼ਾਹ ਦਾ ਨਾਮ ਲੈਂਦੇ ਆ ਵੀ ਆਪਾਂ ਅੱਜ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਗੱਜ ਵੱਜ ਕੇ ਫਤਿਹ ਬੁਲਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਉਹ ਵੀ ਨੇ ਤਾਂ ਹੱਥ ਹੀ ਨਹੀਂ ਖੜੇ ਕੀਤੇ ਤੇ ਬੀਬੀਆਂ ਦੋਖਦੇ ਆ।
ਬੀਬੀਓ, ਦੋਵੇਂ ਹੱਥ ਖੜੇ ਕਰਕੇ ਇੱਥੇ ਆ ਕੇ ਸੰਗਣਾ ਸ਼ੰਗਣਾ ਨਹੀਂ ਹੈ।
ਨਹੀਂ, ਇੱਥੇ ਗੁਰਦੁਆਰਾ ਬਹੁਤ ਚੱਲਦਾ, ਮੈਂ ਆਪਣੇ ਨਾਰੇ ਲਾ।
ਨਹੀਂ ਮਾਤਾ।
ਅਸੀਂ ਵੀ ਤੁਹਾਡੇ ਭੈਣ ਭਰਾ ਹੀ ਹੈ।
ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਸੰਘਰਸ਼ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸੰਘਰਸ਼ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਆਪਣੇ ਹੱਕ ਲੈ ਕੇ ਰਹਾਂਗੇ,
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਕੋਈ ਵੀ ਜਿਹੜਾ ਬੋਲੂਗਾ।
ਇਹ ਹੈ ਸਤਿਕਾਰਯੋਗ ਬੀਬੀਆਂ, ਵੀਰ, ਸਾਡੇ ਦਲਿਤ ਮਹਾਪੰਚਾਇਤ ਦੇ ਵਾਈਸ ਚੇਅਰਮੈਨ ਸਰਦਾਰ ਬੋਹੜ ਸਿੰਘ ਘਾਰੂ ਟਵਾਲ ਸਾਹਿਬ ਹੈ, ਲੋਕ ਜਨਸ਼ਕਤੀ ਪਾਰਟੀ ਦੇ ਇਹ ਮੀਤ ਪ੍ਰਧਾਨ ਹੈ ਪੰਜਾਬ ਦੇ, ਤੇ ਜਸਵਿੰਦਰ ਸਿੰਘ ਵੱਟੂ ਹੈ, ਜਿਨ੍ਹਾਂ ਨੇ ਇਹ ਆਪਣੇ ਮੋਢੇ ਤੇ ਰੱਖ ਕੇ ਇਹ ਜਿਹੜਾ ਸੰਘਰਸ਼ ਹੈ ਸ਼ੁਰੂ ਕੀਤਾ ਹੈ। ਸਾਰਿਆਂ ਤੋਂ ਪਹਿਲਾਂ ਤਾਂ ਇਹਨਾਂ ਸਾਰਿਆਂ ਨੂੰ ਮੈਂ ਬਹੁਤ ਸਤਿਕਾਰ ਨਾਲ ਇਹ ਚਾਹੁੰਦਾ ਕਿ ਇਹ ਜੁਗ ਜੁਗ ਜੀਣ ਤੇ ਹੋਰ ਅੱਗੇ ਵਧਣ ਤੇ ਇਹ ਸੰਘਰਸ਼ ਨੂੰ ਤੇਜ਼ ਕਰੀਏ। ਤੇ ਜਿਹੜਾ ਜ਼ਮੀਨ ਪ੍ਰਾਪਤੀ ਸੰਘਰਸ਼ ਮੋਰਚਾ ਬਣਾਇਆ, ਇਹਦਾ ਆਪਾਂ ਜਿੰਨਾ ਚਿਰ ਇਹ ਫਤਿਹ ਨਹੀਂ ਹੁੰਦਾ ਮੋਰਚਾ, ਓਨਾ ਚਿਰ ਆਪਾਂ ਸਾਹ ਨਾ ਲਈਏ। ਆਪਾਂ ਇਕੱਠੇ ਹੋਏ ਆ ਅੱਜ ਦਸ ਹੈ, ਕੱਲ੍ਹ ਨੂੰ ਵੀਹ ਹੋਵਾਂਗੇ, ਉਦੋਂ ਬਾਅਦ ਪੰਜਾਹ ਹੋਵਾਂਗੇ, ਸੌ ਹੋਵਾਂਗੇ, ਹਜ਼ਾਰ ਹੋਵਾਂਗੇ, ਫਿਰ ਇਹ ਪੰਜਾਬ ਲੈਵਲ ਤੇ ਕੰਮ ਚੱਲੂਗਾ।
ਇਸ ਕਰਕੇ ਆਪਾਂ ਇਹ ਚਿੰਤਾ ਨਹੀਂ ਕਰਨੀ ਵੀ ਸਾਡੇ ਨਾਲ ਘੱਟ ਹੈ। ਇੱਕ ਹੀ ਬੰਦਾ ਖੜਾ ਹੋਇਆ ਪਹਿਲਾਂ ਉਸ ਬੰਦੇ ਦੀ ਸੋਚ ਕੇ, ਜਿਹੜਾ ਜਸਵਿੰਦਰ ਵੱਟੂ ਹੈ, ਉਹਨੇ ਸੋਚਿਆ ਕਿ ਇੱਥੇ ਮੁਕਤਸਰ ਦੇ ਵਿੱਚ ਵੀ ਇੱਕ ਸੰਘਰਸ਼ ਮੋਰਚਾ ਜਿਹੜਾ ਖੋਲ੍ਹਿਆ ਜਾਵੇ। ਉਹਨਾਂ ਨੇ ਮੋਰਚਾ ਖੋਲ੍ਹਿਆ, ਜਗ੍ਹਾ ਜਗ੍ਹਾ ਤੋਂ ਬੰਦੇ ਇਕੱਠੇ ਹੋਏ, ਉਹ ਆਏ ਇੱਥੇ ਆ ਕੇ ਉਹਨਾਂ ਨੇ ਇਸ ਚੀਜ਼ ਨੂੰ ਸਮਝਿਆ ਤੇ ਜਿਹੜਾ ਇਹ ਮੋਰਚੇ ਦੇ ਵਿੱਚ ਜਿੰਨੇ ਵੀ ਅੱਜ ਸ਼ਾਮਲ ਹੋਏ ਆ, ਆਪਾਂ ਸਾਰਿਆਂ ਨੇ ਇਹ ਇੱਕ ਦੂਜੇ ਨੂੰ ਜਾ ਕੇ ਦੱਸਣਾ ਘਰਾਂ ਦੇ ਵਿੱਚ ਵੀ। ਇਹ ਨਹੀਂ ਕਿ ਸਾਡੇ ਭਾਈਚਾਰੇ ਦੇ ਬੰਦੇ ਇਹ ਵੀ ਹੈ, ਜੇ ਕਿਸੇ ਨੇ ਰਾਸ਼ਨ ਕਾਰਡ ਵੀ ਬਣਾਉਣਾ ਤੇ ਚੁੱਪ ਕਰਕੇ ਆਪਦਾ ਰਾਸ਼ਨ ਕਾਰਡ ਬਣਾ ਕੇ ਤੇ ਦੂਜੇ ਦੇ ਘਰ ਨੂੰ ਦੱਸਦੇ ਨਹੀਂ। ਸਾਰਿਆਂ ਤੋਂ ਵੱਡਾ ਗਲਤੀਆਂ ਇਹ। ਆਪਾਂ ਨੂੰ ਕੋਈ ਵੀ ਸਕੀਮ ਮਿਲਦੀ ਹੈ, ਕੋਈ ਵੀ ਸਹੂਲਤ ਮਿਲਦੀ ਹੈ ਜਾਂ ਕੋਈ ਵੀ ਆਪਣੇ ਹੱਕਾਂ ਦੀ ਗੱਲ ਕਰਦਾ ਤਾਂ ਉਹਨੂੰ ਆਪਾਂ ਸੁਣੀਏ ਵੀ ਤੇ ਉਹ ਅੱਗੇ ਵੀ ਆਪਾਂ ਸੁਣਾਈਏ। ਇਹ ਨਹੀਂ ਕਿ ਆਪਦੇ ਕੋਲੇ ਹੀ ਆਪਾਂ ਇਹ ਗੱਲਾਂ ਰੱਖ ਲਈਏ, ਆਪਾਂ ਆਪਦੇ ਕੋਲੇ ਇਹ ਗੱਲਾਂ ਨਹੀਂ ਰੱਖਣੀਆਂ। ਜੇ ਆਪਾਂ ਇੱਕ ਇੱਕ ਬੀਬੀ ਇੱਕ ਭਾਈ ਆ ਜਿਹੜਾ ਜਾ ਕੇ ਘਰਾਂ ਦੇ ਵਿੱਚ ਗੁਆਂਢੀਆਂ ਨੂੰ ਵੀ ਇਹ ਦੱਸੂਗਾ ਕਿ ਭਾਈ ਆਪਾਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਵਿੱਚ ਮੋਰਚੇ ਦੇ ਵਿੱਚ ਆਪਾਂ ਸ਼ਾਮਲ ਹੋ ਗਏ ਆ ਤੇ ਉਸ ਮੋਰਚੇ ਦੇ ਵਿੱਚ ਜਾ ਕੇ ਆਪਾਂ ਜ਼ਮੀਨਾਂ ਪ੍ਰਾਪਤ ਕਰਨੀਆਂ। ਜ਼ਮੀਨਾਂ ਪ੍ਰਾਪਤ ਹੋਣੀਆਂ ਕੋਈ ਐਡੀ ਵੱਡੀ ਗੱਲ ਵੀ ਨਹੀਂ ਤੇ ਐਡੀ ਇਹ ਛੋਟੀ ਗੱਲ ਵੀ ਨਹੀਂ ਗੀ। ਸੰਘਰਸ਼ ਬਹੁਤ ਲੜਨਾ ਪੈਣਾ ਆਪਾਂ ਨੂੰ। ਪਹਿਲਾਂ ਆਪਣੀ ਦਿਸ਼ਾ ਤੇ ਦਸ਼ਾ ਨੂੰ ਬਦਲਣਾ ਪਊਗਾ। ਆਪਾਂ ਦਿਸ਼ਾ ਹੈ ਜਿਹੜੀ ਉਹਨੂੰ ਆਪਾਂ ਇੱਕ ਤਰਫਾ ਲੈ ਕੇ ਜਾਣਾ। ਆਪਾਂ ਜ਼ਮੀਨ ਪ੍ਰਾਪਤ ਹੈ ਜਿਹੜੀ ਉਹ ਕਿਵੇਂ ਕਰਨੀ ਹੈ, ਕਿਸ ਤਰ੍ਹਾਂ ਆਪਾਂ ਇਹ ਮੋਰਚਾ ਜਿਹੜਾ ਫਤਿਹ ਕਰਨਾ, ਤੇ ਇਹ ਇਸ ਕਰਕੇ ਆਪਣਾ ਹੋਊਗਾ। ਆਪਾਂ ਇਕੱਠੇ ਹੋਵਾਂਗੇ, ਇਕਜੁੱਟ ਹੋਵਾਂਗੇ, ਇੱਕ ਆਵਾਜ਼ ਬਣਾਵਾਂਗੇ। ਇਹ ਨਹੀਂ ਕਿ ਡਿਕਟੇਟਰਸ਼ਿਪ ਹੋਊਗੀ। ਮੈਂ ਜਸਵਿੰਦਰ ਸਿੰਘ ਮੱਟੂ ਆ ਜਿਹੜੇ ਆਪਦੇ ਫੈਸਲੇ ਆਪ ਹੀ ਕਰਦਾ ਰਹੂਗਾ, ਜਾਂ ਡਾਕਟਰ ਜਸਕਰਨ ਸਿੰਘ ਆਪਦੇ ਫੈਸਲੇ ਆਪ ਹੀ ਕਰਦਾ ਰਹੂਗਾ, ਜਾਂ ਕੋਈ ਵੀ ਬੰਦਾ ਜਿਹੜਾ ਇਹ ਫੈਸਲੇ ਕਰਦਾ ਰਹੂਗਾ, ਉਹ ਇਹ ਨਹੀਂ ਹੋਊਗਾ। ਇੱਕ ਕਮੇਟੀ ਬਣਾਈ ਜਾਊਗੀ ਜਿਹੜੀ ਕਿ ਕੋਰ ਕਮੇਟੀ ਹੋਊਗੀ, ਉਹਦੇ ਅਧੀਨ ਹੈ ਜਿਹੜੇ ਫੈਸਲੇ ਲੈ ਕੇ ਆਪਾਂ ਦੂਜਿਆਂ ਤੱਕ ਪਹੁੰਚਾਉਣੇ ਆ ਕਿ ਕਿਸ ਤਰ੍ਹਾਂ ਆਪਾਂ ਇਹਦੀ ਦਿਸ਼ਾ ਤੇ ਦਸ਼ਾ ਬਣਾਉਣੀ ਆ, ਫਿਰ ਹੀ ਆਪਾਂ ਅੱਗੇ ਵਧ ਸਕਣਾ। ਜੇਕਰ ਆਪਾਂ ਆਪਣੀ ਆਪਣੀ ਮਰਜ਼ੀ ਕਰਦੇ ਰਵਾਂਗੇ ਤਾਂ ਇਹ ਕੰਮ ਨਹੀਂ ਬਣਨਾ। ਆਪਣੇ ਇਕਜੁੱਟਤਾ ਨਾਲ ਹੀ ਇਹ ਸਾਰਾ ਕੁਝ ਹੋਣਾ ਤੇ ਇਕਜੁੱਟਤਾ ਨਾਲ ਹੀ ਆਪਾਂ ਅੱਗੇ ਵਧਣਾ। ਤੇ ਜੇਕਰ ਆਪਾਂ ਸਾਰਿਆਂ ਨੂੰ ਇਹ ਦੱਸੀਏ, ਪਹਿਲਾਂ ਸਾਨੂੰ ਜਾਗਰੂਕ ਹੋਣਾ ਚਾਹੀਦਾ ਕਿ ਇਹ ਹੈ ਕੀ ਚੀਜ਼ ਹੈ। ਉੱਨੀ ਸੌ ਬਹੱਤਰ ਦੇ ਵਿੱਚ ਇੱਕ ਇਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਦੋਂ ਬਣੀ ਹੈ, ਉਦੋਂ ਉੱਨੀ ਸੌ ਬਹੱਤਰ ਦੇ ਵਿੱਚ ਇਹ ਕਿਹਾ ਸੀਗਾ, ਸੰਵਿਧਾਨ ਦੇ ਵਿੱਚ ਲਿਖਿਆ ਕਿ ਸਾਢੇ ਸਤਾਰਾਂ ਕਿੱਲਿਆਂ ਤੋਂ ਜ਼ਿਆਦਾ ਕੋਈ ਵੀ ਬੰਦਾ ਜ਼ਮੀਨ ਨਹੀਂ ਰੱਖ ਸਕਦਾ। ਕਿੰਨੀ ਬੇਬਾਦ ਜ਼ਮੀਨ ਪਈ ਹੈ, ਕਿੰਨੀ ਬੇਨਾਮ ਜ਼ਮੀਨ ਪਈ ਆ, ਆਪਾਂ ਨੂੰ ਪਤਾ ਹੀ ਨਹੀਂ ਕਿ ਪਟਵਾਰੀਆਂ ਕੋਲੇ ਜਾ ਕੇ ਜਿਹੜੇ ਜਨਰਲ ਕੈਟਾਗਰੀ ਦੇ ਲੋਕ ਆ ਜਿਹੜੇ, ਉਹਨਾਂ ਨੇ ਜਾ ਕੇ ਆਪਦੇ ਨਾਂ ਤੇ ਇਹ ਜ਼ਮੀਨਾਂ ਕਰਵਾ ਵੀ ਲਈਆਂ, ਤੇ ਜਿਹੜੀਆਂ ਪਿੰਡਾਂ 'ਚ ਪੰਚਾਇਤੀ ਜ਼ਮੀਨਾਂ, ਉਹਨਾਂ ਜ਼ਮੀਨਾਂ ਦੇ ਉੱਤੇ ਵੀ ਉਹਨਾਂ ਨੇ ਅਧਿਕਾਰ ਜਮਾ ਲਿਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈਚਾਰਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੱਜ ਗੱਜ ਵੱਜ ਕੇ ਬੋਲਣਾ, ਗੱਜ ਵੱਜ ਕੇ।
ਪਹਿਲਾਂ ਬੁਲਾਰਿਆਂ ਨੇ ਤੁਹਾਨੂੰ ਬਹੁਤ ਕੁਝ ਦੱਸਿਆ। ਸਭ ਤੋਂ ਪਹਿਲਾਂ ਆਪਾਂ ਹਾਜ਼ਰੀ ਲਵਾਈਏ।
ਦੇ ਦਿੰਨੇ ਆ ਜੰਨੇ।
ਇੱਧਰਲੇ ਪਾਸੇ ਆ।
ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ।
ਸਾਡੇ ਬੋਹੜ ਸਿੰਘ ਘਾਰੂ ਜੀ, ਸਿੰਘ ਜੀ ਸਾਹਿਬ ਤੇ ਆਪਣੇ ਮੱਟੀ ਸਾਹਿਬ, ਸਰਪੰਚ ਸਾਹਿਬ ਤੇ ਆਪਣੇ ਹੋਰ ਡਾਕਟਰ ਡਾਕਟਰ ਸਾਹਿਬ ਆਏ ਜਿਹੜੇ ਆਪਣੇ ਗੱਡੀ ਵਿੱਚ ਲੈ ਕੇ ਆਏ ਤੁਹਾਨੂੰ ਸਾਰਾ। ਮੈਂ ਤੁਹਾਡੇ ਸਾਰਾ ਤਹਿ ਦਿਲੋਂ ਧੰਨਵਾਦੀ ਹਾਂ। ਜਿਸ ਤਰ੍ਹਾਂ ਘਾਰੂ ਸਾਹਿਬ ਨੇ ਤੁਹਾਨੂੰ ਦੱਸਿਆ ਵੀ ਇਹ ਇਕੱਠ ਆ ਜਿਹੜਾ ਬਹੁਤ ਵੱਡਾ ਇਕੱਠ ਹੋਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਕੋਈ ਗੱਲ ਨਹੀਂ, ਇਕੱਠ ਤਾਂ ਵਧਾਈ ਵੱਧਦੇ ਆ। ਅੱਜ ਤੁਸੀਂ ਇੰਨੇ ਆ, ਅਗਲੀ ਮੀਟਿੰਗ ਦੇ ਵਿੱਚ ਤੁਸੀਂ ਮੇਰੇ ਹਿਸਾਬ ਨਾਲ ਹਜ਼ਾਰਾਂ ਦੇ ਇਕੱਠ ਦੇ ਵਿੱਚ ਹੋਵੋਗੇ। ਕੋਈ ਇਹ ਟੈਨਸ਼ਨ ਮੰਨਣ ਵਾਲੀ ਨਹੀਂ ਹੈਗੀ। ਇਹ ਕਰਕੇ ਤੁਸੀਂ ਸਾਰੇ ਜਣੇ ਅੱਜ ਤੁਸੀਂ ਨਵਾਂ ਮੋਰਚਾ ਖੋਲ੍ਹਿਆ। ਸਭ ਤੋਂ ਪਹਿਲਾਂ ਤੁਸੀਂ ਸਾਰੇ ਵਧਾਈ ਦੇ ਹੱਕਦਾਰ ਜਿਹੜੇ ਤੁਸੀਂ ਇੱਥੇ ਪਹੁੰਚੇ ਆ। ਔਰ ਜਿਹੜਾ ਤੁਸੀਂ ਇਹ ਮਜ਼ਦੂਰ ਲੋ ਮੋਰਚਾ ਜਿਹੜਾ ਬਣਾਇਆ, ਜ਼ਮੀਨ ਜ਼ਮੀਨ ਸੰਘਰਸ਼ ਮੋਰਚਾ, ਇਹ ਸਾਡੇ ਕੋਟਕਪੂਰੇ ਫਰੀਦਕੋਟ ਦੇ ਵਿੱਚ ਬਣਿਆ ਸੀ, ਉਹਦੇ ਵਿੱਚੋਂ ਇਹ ਪੈਦਾ ਹੋ ਰਿਹਾ, ਕਿਉਂਕਿ ਇਹ ਜਿਹੜਾ ਡਿਕਟੇਟਰਸ਼ਿਪ ਆ ਜਿਹੜੀ, ਇਹ ਮੇਰੇ ਖਿਆਲ 'ਚ ਨਹੀਂ ਹੋਣੀ ਚਾਹੀਦੀ। ਹਰ ਇੱਕ ਪਾਰਟੀ ਦੇ ਬੰਦੇ ਨੂੰ ਇੱਥੇ ਬੋਲਣ ਦਾ ਅਧਿਕਾਰ ਹੋਣਾ ਚਾਹੀਦਾ, ਕਿਉਂਕਿ ਜਿਹੜੇ ਸਾਡੇ ਵਿੱਚੋਂ ਆ, ਉਹ ਸਾਡੇ ਵਿੱਚੋਂ ਜਿਹੜੇ ਬੰਦੇ ਆ ਸਾਡੇ ਵਰਗੇ, ਉਹਨਾਂ ਨੂੰ ਦਰਦ ਆ ਤੁਹਾਡੇ ਨਾਲ, ਪਿਆਰ ਆ ਤੁਹਾਡੇ ਨਾਲ, ਤਾਂ ਅਸੀਂ ਤੁਹਾਡੇ ਵਿੱਚ ਆਉਂਦੇ ਆ। ਨਹੀਂ ਵਰਨਾ ਅਸੀਂ ਲੋਕ ਜਨ ਸ਼ਕਤੀ ਪਾਰਟੀ ਦਾ ਮੈਂ ਵਾਈਸ ਪ੍ਰੈਜ਼ੀਡੈਂਟ ਆ, ਪਰ ਮੇਰਾ ਪਿਆਰ ਤਾਂ ਤੁਹਾਡੇ ਨਾਲ ਹੈ ਨਾ, ਪਿਆਰ ਤਾਂ ਮੇਰਾ ਤੁਹਾਡੇ ਨਾਲ ਆ ਨਾ, ਪੈਦਾ ਤਾਂ ਮੈਂ ਤੁਹਾਡੇ ਵਿੱਚੋਂ ਆਇਆ ਨਾ। ਇਸ ਕਰਕੇ ਤੁਸੀਂ ਸਾਰੇ ਜਣੇ ਇਕੱਠ ਕਰਿਆ ਕਰੋ, ਇਕੱਠੇ ਹੋ ਕੇ ਆਇਆ ਕਰੋ। ਸਾਡੇ ਜਿਹੜਾ ਨਾ ਮੈਂ ਥੋੜ੍ਹਾ ਜਿਹਾ ਮੈਨੂੰ ਵੈਸੇ ਬਹੁਤ ਅਫਸੋਸ ਆਉਂਦਾ ਇਸ ਗੱਲ ਦਾ, ਸਾਡੇ ਬੰਦਿਆਂ ਨੂੰ ਜੇਕਰ ਤਾਸ਼ ਖੇਡਦਿਆਂ ਨੂੰ ਜਾਂ ਕਿਤੇ ਪਾਰਕ 'ਚ ਬੈਠਿਆਂ ਨੂੰ ਜਾਂ ਕਿਤੇ ਸੱਥ 'ਚ ਬੈਠਿਆਂ ਨੂੰ ਕਹਿ ਦਈਏ ਨਾ ਉਹ ਚੱਲੀਏ ਵੀ ਉੱਥੇ ਸੰਘਰਸ਼ ਮੋਰਚੇ ਦੀ ਮੀਟਿੰਗ ਆ, ਉੱਥੇ ਆਪਾਂ ਨੂੰ ਆਹ ਜ਼ਮੀਨ ਸੰਘਰਸ਼ ਮੋਰਚਾ ਜਿਹੜਾ ਉਹ ਕਈ ਹੋ ਸਕਦਾ ਵੀ ਜ਼ਮੀਨ ਸਾਡੇ ਲੋਕਾਂ ਨੂੰ ਮਿਲ ਜੇ। ਉਹ ਕਹਿਣਗੇ ਯਾਰ ਐਡਾ ਵੱਡਾ ਆਪਾਂ ਕੰਮ ਕਿੱਥੋਂ ਜਿੱਤ ਲਾਂਗੇ ਯਾਰ, ਐਡੀ ਵੱਡੀ ਅਸੀਂ ਜੰਗ ਜਿੱਤ ਲਈ, ਕਾਲੇ ਲੋਕਾਂ ਤੋਂ ਜੰਗ ਜਿੱਤ ਲਈ ਸਾਡੇ ਗੁਰੂਆਂ ਨੇ। ਉਹ ਬਾਬਾ ਸਾਹਿਬ ਨੇ ਤੁਹਾਨੂੰ ਕੱਲਿਆਂ ਨੇ ਲਈ, ਇਕੱਲਿਆਂ ਨੇ ਬਾਬਾ ਸਾਹਿਬ ਨੇ ਤੁਹਾਨੂੰ ਇੰਨਿਆਂ ਨੂੰ ਪੈਦੇ ਕਰਤਾ, ਇਕੱਲੇ ਨੇ, ਠੀਕ ਆ। ਉਹ ਬਾਬਾ ਸਾਹਿਬ ਨੇ ਸਭ ਤੋਂ ਪਹਿਲਾਂ ਆਪਣਾ ਸਾਨੂੰ ਵੀ ਸਰਬੰਸੀ ਵਾਰਤਾ ਤੁਹਾਡੇ ਉੱਤੋਂ ਦੀ ਬਾਬਾ ਅੰਬੇਦਕਰ ਸਾਹਿਬ ਨੇ। ਇਸੇ ਤਰ੍ਹਾਂ ਬਾਬਾ ਜੀਵਨ ਸਿੰਘ ਜੀ ਨੇ, ਕਿਸੇ ਨਾਲੋਂ ਕੁਰਬਾਨੀ ਘੱਟ ਨਹੀਂ ਇਹਨਾਂ।
ਕਿਸੇ ਦਾ ਆਪਾਂ ਨਿਰਾਦਰ ਨਹੀਂ ਕਰਨਾ, ਸਭ ਦਾ ਸਤਿਕਾਰ ਕਰਨਾ, ਪਰ ਜਿਹੜਾ ਸਾਡਾ ਸਿਰ ਆ ਉਹ ਗੁਰੂ ਗ੍ਰੰਥ ਸਾਹਿਬ ਸਾਹਿਬ ਦੇ ਸਾਹਮਣੇ ਝੁਕਣਾ। ਮੈਂ ਕਿਹਾ ਵੀ ਭੈਣ ਜੀ ਦੋ।
ਹਾਂ, ਆਪਾਂ ਪਹਿਲਾਂ ਗੁਰਫਤਿਹ ਸਾਂਝੀ ਕਰਾਂਗੇ ਔਰ ਫਤਿਹ ਦਾ ਜਵਾਬ ਫਤਿਹ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਾਥੀਓ, ਬੜੀ ਖੁਸ਼ੀ ਹੋਈ ਅੱਜ ਜਦੋਂ ਆਪਦੇ ਪਰਿਵਾਰ ਦੇ ਵਿੱਚ ਇੱਕ ਬਹਿ ਕੇ ਆਪਾਂ ਗੱਲਾਂ ਕਰਦੇ ਆ ਨਾ, ਉਦੋਂ ਮਨ ਨੂੰ ਸੰਤੁਸ਼ਟੀ ਆਉਂਦੀ ਆ, ਕਿਉਂਕਿ ਅਸੀਂ ਫੌਜ 'ਚ ਰਹੇ ਆ, ਉੱਥੇ ਵਣ ਵਣ ਦੀ ਲੱਕੜੀ ਇਕੱਠੀ ਹੁੰਦੀ ਆ। ਪਰ ਉੱਥੋਂ ਜਦੋਂ ਆਈ ਦਾ ਆਏ ਆ ਨਾ, ਜਦੋਂ ਪੈਨਸ਼ਨ ਆਏ ਆ, ਤੇ ਬੜਾ ਦਿਲ ਦੁਖੀ ਆਇਆ, ਕਿਉਂ ਉਹਨਾਂ ਨੇ ਮੇਲੀ ਇੱਕ ਦੂਜੇ ਨਾਲ ਪਿਆਰ ਇੰਨਾ ਵੱਧ ਗਿਆ। ਉਹੀ ਗੱਲ ਆਪਣੀ ਹੈ। ਹਾਂ, ਆਏ ਆਪਾਂ ਕਿਸੇ ਆਪਾਂ ਕੰਮ ਵਾਸਤੇ, ਹਰ ਇੱਕ ਬੰਦਾ ਆਪਦੀ ਲੋੜ ਨੂੰ ਆਉਂਦਾ। ਆਪਾਂ ਨੂੰ ਲੋੜ ਹੈ, ਸਾਡੇ ਬੱਚੇ ਹੈ, ਸਾਡੇ ਮਾਂ ਪਿਓ ਹੈ, ਉਹਨਾਂ ਨੇ ਸਾਡੇ ਵਾਸਤੇ ਕੀਤਾ, ਅਸੀਂ ਸਾਡੇ ਬੱਚਿਆਂ ਵਾਸਤੇ ਕਰਨਾ, ਸਾਡੇ ਬੱਚਿਆਂ ਨੇ ਅਗਾਂਹ ਆਪਦੇ ਬੱਚਿਆਂ ਵਾਸਤੇ ਕਰਨਾ। ਇਹ ਚੱਲਦਾ ਕੁੱਲੀ ਕੁੱਲੀ ਤੇ ਜੁੱਲੀ ਦਾ ਇਹ ਜਿਹੜਾ ਮਸਲਾ, ਇਹ ਚੱਲਦਾ ਹੀ ਰਹਿਣਾ। ਜਿਹੜਾ ਆ ਆਪਾਂ ਸੰਘਰਸ਼ ਵਿੱਢਿਆ, ਇਹ ਅਸੀਂ ਅਪ੍ਰੈਲ ਮਹੀਨੇ 'ਚ ਫਰੀਦਕੋਟ ਤੋਂ ਸ਼ੁਰੂ ਕੀਤਾ ਸੀ। ਔਰ ਪਹਿਲੇ ਦਿਨ ਅੱਜ ਆਪਾਂ ਤਾਂ ਬਹੁਤ ਸੰਖਿਆ ਦੇ ਵਿੱਚ ਬੰਦੇ ਆ, ਆਪਾਂ ਤਾਂ ਇਕੱਠ ਬਹੁਤ ਆ ਆਪਣਾ। ਉਦੋਂ ਅਸੀਂ ਸਿਰਫ ਮੈਨੂੰ ਦਾ ਪੰਦਰਾਂ ਕਿ ਵੀਹ ਬੰਦੇ ਸੀ। ਤੇ ਉਦੋਂ ਵੀ ਕਹਿੰਦੇ ਮੈਨੂੰ ਕਹਿੰਦੇ ਵੀ ਸਰਪੰਚ ਸਾਹਿਬ ਕਿਵੇਂ ਹੋਊਗਾ? ਮੈਂ ਕਿਹਾ ਦੇਖੋ, ਜੁੜਦੇ ਜਾਂਦੇ ਆ ਬੰਦੇ, ਜੁੜ ਜਾਂਦੇ ਆ। ਅਗਲੀ ਮੀਟਿੰਗ ਹੋਈ, ਦੋ ਚਾਰ ਸੌ ਹੋ ਗਿਆ, ਉਦੋਂ ਅਗਲੀ ਮੀਟਿੰਗ ਜਾਣੀ ਕਿ ਚਾਰ ਪੰਜ ਹਜ਼ਾਰ।
ਤੇ ਆਪਣੇ ਗਵਾਂਢੀ ਪਿੰਡ ਹੈ, ਉੱਥੇ ਪਿੱਛੇ ਜੇ ਡੇਢ ਦੋ ਸਾਲ ਹੋ ਗਏ, ਉੱਥੋਂ ਪਿੰਡ ਦੇ ਲੋਕਾਂ ਨੇ ਢਾਈ ਤਿੰਨ ਕਿੱਲੇ ਜ਼ਮੀਨ ਰੋਕੀ ਸੀ ਤੇ ਜਿਹੜੀ ਜ਼ਮੀਨ ਤੇ ਅੱਜ ਕਬਜ਼ਾ ਉਹ ਪਿੰਡ ਵਾਲੇ ਲੋਕਾਂ ਦਾ ਹੈ। ਉਹ ਕਬਜ਼ਾ ਕਿਵੇਂ ਹੋਇਆ? ਉਹ ਕਬਜ਼ਾ ਤਾਂ ਹੋ ਸਕਿਆ ਕਿਉਂਕਿ ਉਹਨਾਂ ਲੋਕਾਂ ਦੀ ਏਕਤਾ ਸੀ। ਸਭ ਤੋਂ ਵੱਡੀ ਕਮਜ਼ੋਰੀ ਆਪਣੇ ਮਜ਼੍ਹਬੀ ਸਿੱਖ ਭਾਈਚਾਰੇ ਵਿੱਚ ਇਹ ਹੈ ਕਿਉਂਕਿ ਇਹਨਾਂ ਦੀ ਏਕਤਾ ਹੀ ਨਹੀਂ ਹੁੰਦੀ। ਇਹਨਾਂ ਲੋਕਾਂ ਨੂੰ ਇਕੱਠੇ ਕਰਨਾ ਬੜਾ ਔਖਾ ਹੈ। ਜੇ ਇਹ ਆਮ ਲੋਕ ਆਪਣੇ ਇਕੱਠੇ ਹੋ ਜਾਣ ਤਾਂ ਇਹ ਲੋਕ ਹਰੇਕ ਕੰਮ ਕਰ ਸਕਦੇ ਐ। ਜੋ ਵੀ ਆਪਾਂ ਕਾਨੂੰਨਾਂ ਤੋਂ ਪਿੱਛੇ ਹਟੇ ਹੋਏ ਐ, ਉਹ ਕੰਮ ਸਾਰੇ ਆਪਾਂ ਲੈ ਸਕਦੇ ਆਂ।
ਮੈਨੂੰ ਇੰਨਾ ਕੁ ਪਤਾ ਹੈ ਕਿਉਂਕਿ ਜਿਹੜੀ ਇਹ ਲਹਿਰ ਚੱਲੀ ਹੋਈ ਹੈ, ਆਪਣੇ ਲੋਕ ਕਈ ਆਏ ਆ ਪਹਿਲੀ ਵਾਰੀ, ਉਹਨਾਂ ਨੂੰ ਇਹ ਹੀ ਨਹੀਂ ਪਤਾ ਵੀ ਇਹ ਜਿਹੜੀ ਜ਼ਮੀਨ ਹੈ ਇਹ ਆਪਣੀ ਕਿਵੇਂ ਹੋ ਜੂਗੀ। ਇਹ ਜ਼ਮੀਨ ਆਪਣੇ ਫਰੀਦਕੋਟ ਰਾਜਾ ਸਾਹਿਬ ਸੀ। ਜਿਹੜੀ ਇਹ ਜ਼ਮੀਨ ਹੈ ਘੱਟ ਤੋਂ ਘੱਟ ਉੱਥੇ ਪਝੱਤਰ ਸੌ ਕਿੱਲਾ ਪਈ ਹੈ, ਜਿਹਦੇ ਵਿੱਚੋਂ ਅੱਜ ਬਾਰਾਂ ਸੌ ਕਿੱਲਾ ਆਬਾਦ ਹੈ, ਉਹਦੇ ਵਿੱਚ ਜ਼ਮੀਨ ਉਗਦੀ ਹੈ ਤੇ ਬਾਕੀ ਜਿਹੜੀ ਜ਼ਮੀਨ ਹੈ ਬੇਆਬਾਦ ਪਈ ਹੈ, ਖੰਡਰ ਪਏ ਹੈ। ਜੇਕਰ ਆਪਾਂ ਨੂੰ ਆਪਾਂ ਇਕਜੁੱਟ ਹੁੰਨੇ ਆ, ਆਪਣੀ ਏਕਤਾ ਬਣਦੀ ਹੈ, ਤਾਂ ਆਪਾਂ ਉਹ ਜਿਹੜੀ ਜ਼ਮੀਨ ਹੈ ਆਪਣੇ ਪੱਖ ਵਿੱਚ ਹੋ ਸਕਦੀ ਹੈ। ਇਹ ਜ਼ਮੀਨ ਕਿਵੇਂ ਹੋਊਗੀ? ਕਿਉਂਕਿ ਆਪਣੀ ਏਕਤਾ ਹੋਣੀ ਜ਼ਰੂਰੀ ਹੈ।
YouTube ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।